RPD 24 ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਯਾਨੀ ਕਿ ਪ੍ਰਭਾ ਸ਼ਰਮਾ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਫਿਲਮੀ ਗੱਲਾਂ 'ਚ ਸਭ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਫਿਲਮੀ ਗੱਲਾਂ ਜਿਸ ਵਿੱਚ ਅਸੀਂ ਗੱਲ ਕਰਦੇ ਹਾਂ ਸਿਨੇਮਾ ਜਗਤ ਦੀ, ਫਿਰ ਚਾਹੇ ਗੱਲ ਹੋਵੇ ਬਾਲੀਵੁੱਡ ਦੀ ਜਾਂ ਫਿਰ ਹੋਵੇ ਬਾਲੀਵੁੱਡ ਦੀ। ਨਵੀਆਂ ਰਿਲੀਜ਼ ਹੋ ਰਹੀਆਂ ਫਿਲਮਾਂ, ਉਹਨਾਂ ਦੀ ਕਹਾਣੀ, ਅਦਾਕਾਰੀ, ਮਿਊਜ਼ਿਕ ਅਤੇ ਮਨੋਰੰਜਨ ਦੇ ਨਾਲ ਜੁੜੀਆਂ ਹੋਈਆਂ ਹੋਰ ਕਈ ਦਿਲਚਸਪ ਗੱਲਾਂ ਦੀ। ਪ੍ਰੋਗਰਾਮ ਦੀ ਸ਼ੁਰੂਆਤ ਕਰ ਲੈਂਦੇ ਹਾਂ, ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ YouTube, Facebook channel ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਫਿਲਮੀ ਗੱਲਾਂ ਵਿੱਚ ਅੱਜ ਗੱਲ ਕਰਾਂਗੇ 9 ਜਨਵਰੀ 2026 ਨੂੰ ਰਿਲੀਜ਼ ਹੋਈ ਸਾਊਥ ਦੀ ਮੂਵੀ The RajaSaab ਦੀ। ਤੇ ਰਾਜਾ ਸਾਹਿਬ ਇੱਕ ਹਾਰਰ ਕਾਮੇਡੀ ਮੂਵੀ ਹੈ ਜਿਸ ਨੂੰ ਡਾਇਰੈਕਟ ਕੀਤਾ ਹੈ ਨਿਰਦੇਸ਼ਕ ਮਾਰੂਥੀ ਨੇ। ਤੇ ਫਿਲਮ ਤੇ ਗੱਲਬਾਤ ਕਰਾਂਗੇ, ਚਰਚਾ ਕਰਾਂਗੇ ਕਿ ਫਿਲਮ ਵਿੱਚ ਕੀ ਕੁਝ ਖਾਸ ਹੈ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਸਾਡੇ ਖਾਸ ਮਹਿਮਾਨ ਅਤੇ ਸੀਨੀਅਰ ਪੱਤਰਕਾਰ ਕੁਲਦੀਪ ਸਿੰਘ ਬੇਦੀ ਜੀ ਦਾ। ਸਰ, ਬਹੁਤ ਬਹੁਤ ਸਵਾਗਤ ਹੈ।
ਮਿਹਰਬਾਨੀ, ਸ਼ੁਕਰੀਆ ਜੀ।
ਸਰ, ਅੱਜ ਮੂਵੀ ਤੁਸੀਂ ਦੇਖ ਕੇ ਆਏ ਹੋ, ਫਰਸਟ ਡੇ ਫਰਸਟ ਸ਼ੋ The RajaSaab, ਕੀ ਕਹਿਣਾ ਚਾਹੋਗੇ ਦੋ ਸ਼ਬਦ ਪਹਿਲਾਂ ਤਾਂ ਮੂਵੀ ਦੇ ਲਈ?
The RajaSaab ਜਿਹੜੀ ਫਿਲਮ ਹੈ, ਇਹ ਤਾਮਿਲ ਦੇ ਵਿੱਚ ਬਣੀ ਹੈ ਤੇ ਉਸ ਤੋਂ ਬਾਅਦ ਨਾਲ ਹੀ ਹਿੰਦੀ ਦੇ ਵਿੱਚ ਡੱਬ ਹੋ ਗਈ ਹੈ। ਇਹ ਸਾਊਥ ਵਾਲਿਆਂ ਦਾ ਪਿਛਲੇ ਕੁਝ ਦੇਰ ਤੋਂ ਇਹੋ ਜਿਹਾ ਰੁਝਾਨ ਬਣਿਆ ਵੀ ਉਹ ਪੈਨ ਇੰਡੀਆ ਫਿਲਮਾਂ ਰਿਲੀਜ਼ ਕਰਦੇ ਨੇ। ਹਾਲਾਂਕਿ ਉਹ ਤਮਿਲ, ਤੇਲਗੂ ਦੇ ਵਿੱਚ ਦੋ ਤਿੰਨ ਭਾਸ਼ਾਵਾਂ 'ਚ ਉਹਨਾਂ ਦੀਆਂ ਫਿਲਮਾਂ ਰਿਲੀਜ਼ ਹੁੰਦੀਆਂ ਸੀਗੀਆਂ, ਲੇਕਿਨ ਉਹਨਾਂ ਦੀਆਂ ਫਿਲਮਾਂ ਦਾ ਪ੍ਰਭਾਵ ਇਹੋ ਜਿਹਾ ਬਣ ਗਿਆ ਵੀ ਉਹਨਾਂ ਨੂੰ ਇਹ ਲੱਗਦਾ ਵੀ ਫਿਲਮ ਜਿਹੜੀ ਹੈ ਪੂਰੇ ਹਿੰਦੁਸਤਾਨ 'ਚ ਰਿਲੀਜ਼ ਹੋਣੀ ਚਾਹੀਦੀ ਹੈ।
ਰਿਲੀਜ਼ ਹੋਣੀ ਚਾਹੀਦੀ ਹੈ।
ਸੋ ਇਹ ਫਿਲਮ ਰਿਲੀਜ਼ ਹੋਈ ਹੈ ਔਰ ਇਸ ਫਿਲਮ ਦੇ ਵਿੱਚ ਜਿਹੜੀ ਖਾਸੀਅਤ ਹੈ, ਉਹ ਇਹਦੇ 'ਚ ਪ੍ਰਭਾਸ ਇਹਦਾ ਹੀਰੋ ਹੈ। ਪ੍ਰਭਾਸ, ਜਿਹਨੂੰ ਕਿ ਆਪਾਂ
ਦੀ ਰੇਬਲ ਸਟਾਰ ਵੀ ਕਿਹਾ ਜਾਂਦਾ ਉਹਨਾਂ ਨੂੰ।
ਹਾਂਜੀ, ਜਿਹਨੂੰ ਕਿ ਅਸੀਂ ਸਾਊਥ ਦਾ ਇੱਕ ਬੜਾ ਵੱਡਾ ਐਕਟਰ ਕਹਿੰਦੇ ਹਾਂ।
ਫਿਲਮ ਦਾ ਟ੍ਰੇਲਰ ਦੇਖਿਆ, ਫਿਲਮ ਦੇ ਵਿੱਚ ਬਹੁਤ ਕੁਝ ਖਾਸ ਸਮਝ ਆਉਂਦਾ ਹੈ, ਹਾਰਰ ਵੀ ਦੇਖਿਆ ਜਾਂਦਾ ਹੈ, ਕਾਮੇਡੀ ਵੀ ਦੇਖੀ ਜਾਂਦੀ ਹੈ। ਤਾਂ ਮੇਨ ਗੱਲ ਜਿਹੜੀ ਇਹ ਹੈ ਕਿ ਸੰਜੇ ਦੱਤ ਨੂੰ ਵੀ ਐਜ਼ ਅ ਵਿਲਨ ਦੇ ਰੂਪ ਵਿੱਚ ਦੇਖਿਆ ਜਾਂਦਾ ਹੈ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਇਹ ਮੈਂ ਦੇਖਿਆ ਜਦੋਂ ਇਸ ਫਿਲਮ ਨੂੰ ਤਾਂ ਮੇਰੇ ਦਿਮਾਗ ਦੇ ਵਿੱਚ ਵੀ ਇਹ ਗੱਲਾਂ ਸੀਗੀਆਂ, ਕਿਉਂਕਿ ਉਹਦਾ ਟ੍ਰੇਲਰ ਇਹੋ ਜਿਹਾ ਹੈ ਜਿਹਦੇ ਵਿੱਚ ਉਹਨਾਂ ਨੇ ਸਾਰੀਆਂ ਗੱਲਾਂ, ਹਾਰਰ ਵੀ ਹੈ, ਜੰਤਰ ਮੰਤਰ ਤੰਤਰ ਵੀ ਹੈ, ਉਹਦੇ ਵਿੱਚ ਕਈ ਕੁਛ ਹੈ।
ਕਾਮੇਡੀ ਵੀ ਹੈ,
ਤੇ ਲੇਕਿਨ ਜਦੋਂ ਅਸੀਂ ਫਿਲਮ ਨੂੰ ਵੇਖਦੇ ਹਾਂ ਨਾ, ਉਹਦੇ ਵਿੱਚ ਜਦੋਂ ਅਸੀਂ ਪ੍ਰਭਾਸ ਤੋਂ ਇਲਾਵਾ ਜਿੱਦਾਂ ਸੰਜੇ ਦੱਤ ਦਾ ਤੁਸੀਂ ਨਾਂ ਲਿਆ ਤੇ ਇੱਕ ਜ਼ਰੀਨਾ ਵਹਾਬ ਸਾਡੀ ਇੱਕ ਬੜੀ ਪੁਰਾਣੀ ਐਕਟਰੈਸ ਹੈ।
ਜੀ ਜੀ ਜੀ
ਉਹ ਇਹਦੇ ਵਿੱਚ ਉਹਨੇ ਗੰਗਾ ਦੇਵੀ ਦਾ ਰੋਲ ਕੀਤਾ ਹੈ, ਬੜਾ ਅੱਛਾ ਰੋਲ ਆ ਉਹਦਾ।
ਕਾਸਟ ਕੀਤੇ ਗਏ।
ਸੋ ਇਹ ਫਿਲਮ ਜਿਹੜੀ ਹੈ, ਇਹ ਸਾਨੂੰ ਸ਼ੁਰੂ ਦੇ ਵਿੱਚ ਜਿਹੜੀ ਹੈ ਇਹ ਸਾਨੂੰ ਜੋੜਦੀ ਹੈ ਫਿਲਮ, ਔਰ ਫਿਰ ਇੰਟਰਵਲ ਤੋਂ ਬਾਅਦ ਜਦੋਂ ਉਹ ਬਿਲਕੁਲ ਭੂਤਾਂ ਪ੍ਰੇਤਾਂ ਵਾਲੇ ਪਾਸੇ ਜਾਂ ਜੰਤਰ ਮੰਤਰ ਵਾਲੇ ਪਾਸੇ ਗੱਲ ਤੁਰ ਪੈਂਦੀ ਹੈ, ਤਾਂ ਉਹਦੇ ਵਿੱਚ ਬਹੁਤ ਸਾਰਾ ਵੱਢ ਕੱਟ ਤੇ ਹੋਰ ਚੀਜ਼ਾਂ ਜਿਹੜੀਆਂ ਨੇ, ਭਿਅੰਕਰ ਭਿਅੰਕਰ ਸ਼ਕਲਾਂ ਜਿਹੜੀਆਂ ਨੇ, ਉਹ ਸਾਡੇ ਸਾਹਮਣੇ ਆਉਂਦੀਆਂ ਨੇ।
ਅੱਛਾ, ਪ੍ਰਭਾਸ ਨੂੰ ਲੈ ਕੇ ਨਾ ਮੋਸਟ ਅਵੇਟਡ ਫਿਲਮ ਸੀਗੀ ਕਿ ਪ੍ਰਭਾਸ ਤੋਂ ਕਾਫੀ ਉਮੀਦਾਂ ਲਗਾਈਆਂ ਜਾਂਦੀਆਂ ਨੇ, ਕਿਉਂਕਿ ਜੇਕਰ ਬਾਹੂਬਲੀ ਦੀ ਗੱਲ ਕਰੀਏ, ਬਾਹੂਬਲੀ 2 ਦੀ ਗੱਲ ਕਰੀਏ, ਤਾਂ ਉਹਨਾਂ ਦੀ ਜਿਹੜੀ ਪ੍ਰਸਿੱਧੀ ਸੀਗੀ, ਉਹਨਾਂ ਨੇ ਹਿੰਦੀ ਆਡੀਅੰਸ ਨੂੰ ਵੀ ਟੱਚ ਕੀਤਾ, ਉਹਨਾਂ ਦੇ ਦਿਲਾਂ ਨੂੰ ਟੱਚ ਕੀਤਾ ਤੇ ਹੁਣ ਵੀ ਬਹੁਤ ਸਾਰੀਆਂ ਉਮੀਦਾਂ ਲਗਾਈਆਂ। ਖਰਾ ਉਤਰੇ ਨੇ ਪ੍ਰਭਾਸ ਇਸ ਮੂਵੀ ਦੇ ਵਿੱਚ?
ਪ੍ਰਭਾਸ, ਦੇਖੋ ਜੀ, ਆਪਾਂ ਪਹਿਲਾਂ ਜੇ ਥੋੜ੍ਹੀ ਜਿਹੀ ਆਪਾਂ ਕਹਾਣੀ ਦੇ ਪ੍ਰਭਾ ਗੱਲ ਕਰ ਲਈਏ ਨਾ, ਫਿਰ ਆਪਾਂ ਨੂੰ ਪਤਾ ਲੱਗੇਗਾ ਕਿ ਪ੍ਰਭਾਸ ਕਿੱਥੇ ਖੜਾ ਹੁੰਦਾ।
ਜੀ।
ਫਿਲਮ ਦੇ ਵਿੱਚ ਇਹ ਦੱਸਿਆ ਗਿਆ ਵੀ ਇੱਕ ਕਿਸੇ ਦਾ ਬਹੁਤ ਪੁਰਾਣਾ ਉਹਦਾ ਰਾਜ ਹੁੰਦਾ ਸੀ, ਰਾਜ ਪਾਟ ਹੁੰਦਾ ਸੀ ਬੜਾ ਵੱਡਾ। ਗੰਗਾ ਦੇਵੀ ਜਿਹੜੀ ਸੀਗੀ, ਉਹ ਉਸ ਰਾਜ ਨੂੰ ਚਲਾ ਰਹੀ ਸੀਗੀ। ਇੱਕ ਉਹਦਾ ਪਤੀ ਹੁੰਦਾ ਸੀਗਾ, ਪਤੀ ਜਿਹੜਾ ਹੈ ਉਹ ਪਤੀ ਕਾਫੀ ਦੇਰ ਤੋਂ ਲੱਭ ਨਹੀਂ ਰਿਹਾ। ਔਰ ਫਿਰ ਉਸ ਦਾ ਇੱਕ ਪੁੱਤਰ ਹੁੰਦਾ ਤੇ ਪੁੱਤਰ ਵੀ ਉਹਦਾ ਮਰ ਜਾਂਦਾ ਤੇ ਫਿਰ ਅੱਗੋਂ ਪੋਤਰਾ ਹੁੰਦਾ ਪ੍ਰਭਾਸ। ਪ੍ਰਭਾਸ ਜਿਹੜਾ ਉਹ ਆਪਣੇ ਦਾਦੇ ਦੀ ਭਾਲ 'ਚ ਨਿਕਲਦਾ।
ਜੀ।
ਦਾਦੇ ਦੀ ਭਾਲ 'ਚ ਨਿਕਲਦਾ ਤੇ ਫਿਰ ਉਹਨੂੰ ਦਾਦੇ ਬਾਰੇ ਬਹੁਤ ਸਾਰੀਆਂ ਅਸਲੀਅਤਾਂ ਦਾ ਪਤਾ ਲੱਗਦਾ ਹੈ ਵੀ ਉਹ ਇੱਕ ਪਹਿਲਾਂ ਭਿਖਾਰੀ ਜਿਹਾ ਬੰਦਾ ਸੀਗਾ, ਉਹ ਗੰਗਾ ਦੇਵੀ ਦੇ ਉੱਥੇ ਦਰਬਾਰ 'ਚ ਆਉਂਦਾ ਹੈ ਤਾਂ ਉੱਥੇ ਉਹਦੀ ਬੇਇੱਜ਼ਤੀ ਹੁੰਦੀ ਹੈ ਤੇ ਫਿਰ ਉਹ ਤਾਂਤਰਾਂ ਕੋਲ ਪਹੁੰਚ ਜਾਂਦਾ ਹੈ। ਉੱਥੇ ਜਾ ਕੇ ਉਹ ਆਪਣੀ ਭਗਤੀ ਕਰਦਾ ਤੇ ਉਹਨਾਂ ਕੋਲੋਂ ਆਪਣੀਆਂ ਤਾਕਤਾਂ ਲੈ ਕੇ ਫਿਰ ਉਹ ਤਾਕਤਾਂ ਦੀ ਦੁਰਵਰਤੋਂ ਗੰਗਾ ਦੇਵੀ ਨੂੰ ਤਬਾਹ ਕਰਨ ਵਿੱਚ ਲਾਉਂਦਾ ਹੈ।
ਕਰਦਾ।
ਤੇ ਲੇਕਿਨ ਜਿਹੜਾ ਪੋਤਰਾ, ਹਾਂਜੀ,
ਗੰਗਾ ਦੇਵੀ ਦੇ ਨਾਲ ਉਹਨਾਂ ਦੀ ਕਿੱਦਾਂ ਦੁਸ਼ਮਣੀ ਪੈ ਗਈ, ਇਹ ਮੈਨੂੰ ਲੱਗਦਾ ਜਾਣਨ ਲਈ ਫਿਲਮ ਦੇਖਣੀ ਪਵੇਗੀ।
ਹਾਂ ਬਿਲਕੁਲ। ਔਰ ਇਹ ਮਸਲਾ ਜਿਹੜਾ ਹੈ ਫਿਰ ਅਖੀਰ ਦੇ ਉੱਤੇ ਹੱਲ ਜਿਹੜਾ ਹੁੰਦਾ ਹੈ, ਜਿਹੜਾ ਕਿ ਕਲਾਈਮੈਕਸ ਵਿੱਚ ਦਿਖਾਇਆ ਜਾਂਦਾ ਹੈ।
ਜੀ। ਹੂੰ ਹੂੰ
ਲੇਕਿਨ ਆਪਾਂ ਦਰਸ਼ਕਾਂ ਨੂੰ ਇਸ ਕਰਕੇ ਨਹੀਂ ਦੱਸਣਾ ਚਾਹੁੰਦੇ ਵੀ ਕਿਉਂਕਿ ਜੇ ਆਪਾਂ ਸਾਰੀ ਕਹਾਣੀ ਦੱਸ ਦਈਏ ਤੇ ਫਿਰ ਦਰਸ਼ਕ ਸਿਨੇਮੇ 'ਚ ਕਿਉਂ ਜਾਣਗੇ।
ਹੂੰ ਬਿਲਕੁਲ।
ਸੋ ਇਹ ਤੁਹਾਡਾ ਇਹ ਆ ਵੀ ਪ੍ਰਭਾਸ ਦੇ ਨਾਲ ਦੋ ਤਿੰਨ ਕੁੜੀਆਂ ਨੇ ਦਿਖਾਈਆਂ ਗਈਆਂ, ਬੜੀਆਂ ਖੂਬਸੂਰਤ ਮੁਟਿਆਰਾਂ ਨੇ ਜਿਹੜੀਆਂ।
ਜੀ। ਜੀ, ਮਾਲਵਿਕਾ ਮੋਹਨਨ, ਨਿਧੀ ਅਗਰਵਾਲ, ਰਿਧੀ ਕੁਮਾਰ, ਜ਼ਰੀਨਾ ਵਹਾਬ ਦੀ ਜਿਵੇਂ ਕਿ ਤੁਸੀਂ ਗੱਲ ਕੀਤੀ।
ਜੀ ਜੀ ਜੀ। ਸੋ ਇਹ ਆਉਂਦੀਆਂ ਨੇ ਨਾਲ ਫਿਰ ਸਾਡੇ ਜਿਵੇਂ ਕਿ ਸੰਜੇ ਦੱਤ ਹੋਣੀ ਹੈ, ਸੰਜੇ ਦੱਤ ਹੋਣਾ ਦਾ ਰੋਲ ਵੀ ਇਹਦੇ ਵਿੱਚ ਬੜਾ ਅੱਛਾ।
ਜੀ।
ਸੋ ਇਹ ਫਿਲਮ ਜਿਹੜੀ ਹੈ ਤੁਹਾਨੂੰ ਪ੍ਰਭਾਸ ਜਿਹੜਾ ਹੈ, ਪ੍ਰਭਾਸ ਆਡੀਅੰਸ ਨੂੰ ਬਹੁਤ ਪ੍ਰਭਾਵਿਤ ਕਰਦਾ ਹੈ ਕਿਉਂਕਿ ਉਹਦਾ ਚਿਹਰਾ ਮੋਹਰਾ ਜਿਹੜਾ ਬੜਾ ਖੂਬਸੂਰਤ ਹੈ।
ਬਿਲਕੁਲ। ਜੀ।
ਔਰ ਉਹਦਾ ਫਿਰ ਜਦੋਂ ਆਪਾਂ ਦੇਖਦੇ ਹਾਂ ਨਾ, ਜਦੋਂ ਉਹਦੀਆਂ ਲੜਾਈਆਂ ਦਿਖਾਉਂਦੇ ਨੇ, ਜਦੋਂ ਆਪਣੇ ਬਾਹੂਬਲ ਨੂੰ ਇਸਤੇਮਾਲ ਕਰਦਾ, ਤਾਂ ਫਿਰ ਇਹਦੇ ਵਿੱਚ ਬਹੁਤ ਕੁਝ ਇਹੋ ਜਿਹਾ ਨਜ਼ਰ ਸਾਨੂੰ ਆਉਂਦਾ।
ਜੀ। ਹੂੰ
ਪਰ ਇਹਦੇ ਵਿੱਚ ਜਿੱਦਾਂ ਆਪਾਂ ਗੱਲ ਕਰ ਰਹੇ ਸੀ, VFX ਦੀ ਬਹੁਤ ਵਰਤੋਂ ਕੀਤੀ ਗਈ ਹੈ, ਜਾਂ ਫਿਰ AI ਦੀ ਵਰਤੋਂ ਵੀ ਕੀਤੀ ਗਈ ਹੈ।
ਜੀ।
ਜਦੋਂ ਅਸੀਂ ਵੱਡੇ ਵੱਡੇ ਕੋਈ ਸੀਨ ਦਿਖਾਉਣੇ ਆ ਤਾਂ ਇਸ ਵੇਲੇ AI ਕੋਲੋਂ ਵੀ ਕਾਫੀ ਮਦਦ ਫਿਲਮਾਂ ਵਿੱਚ ਲਈ ਜਾ ਰਹੀ ਹੈ। ਸੋ ਇਹ ਫਿਲਮ ਜਿਹੜੀ ਹੈ, ਇਹ ਜਦੋਂ ਅਸੀਂ ਪਹਿਲਾਂ ਸਟੋਰੀ ਇਹਦੀ ਇੰਟਰਵਲ ਤੱਕ ਤਾਂ ਬਿਲਕੁਲ ਸਪੀਡ ਨਾਲ ਚੱਲਦੀ ਹੈ, ਫਿਰ ਅੱਗੋਂ ਜਦੋਂ ਉਹ ਪੜਤਾਲ ਵਿੱਚ ਨਿਕਲਦੇ ਆ ਤਾਂ ਫਿਰ ਬਹੁਤ ਕੁਝ ਸਾਨੂੰ ਕਈ ਵਾਰੀ ਇਹ ਮਹਿਸੂਸ ਹੁੰਦਾ ਵੀ ਕਾਫੀ ਕੁਝ ਲਮਕ ਰਿਹਾ ਔਰ ਜਲਦੀ ਜਲਦੀ ਗੱਲ ਅੱਗੇ ਨਹੀਂ ਵਧ ਰਹੀ।
ਜੀ।
ਸੋ ਇਹ ਕਈ ਵਾਰੀ ਸਾਨੂੰ ਐਂ ਲੱਗਦਾ ਵੀ ਇਹ ਫਿਲਮ ਜਿਹੜੀ ਹੋਰ ਥੋੜ੍ਹੀ ਜਿਹੀ ਸ਼ਾਰਟ ਹੁੰਦੀ, ਜਿਵੇਂ ਕਿ 3 ਘੰਟੇ ਦੀ ਫਿਲਮ ਹੈ, 3 ਘੰਟੇ ਦੀ ਫਿਲਮ ਜਿਹੜੀ ਹੈ ਉਹ ਅੱਜ ਕੱਲ੍ਹ ਆਡੀਅੰਸ ਜਿਹੜੀ ਹੈ ਇੰਨਾ ਲੰਬਾ ਸਮਾਂ ਨਹੀਂ ਬੈਠਦੀ।
ਅੱਛਾ, 3 ਘੰਟੇ 10 ਮਿੰਟ ਦੀ ਇਹ ਮੂਵੀ ਹੈ ਤੇ ਫਿਲਮ ਦੇ ਵਿੱਚ ਤਿੰਨ ਤਿੰਨ ਐਕਟਰੈਸ ਪ੍ਰਭਾਸ ਦੇ ਸਾਹਮਣੇ ਰੱਖੀਆਂ ਗਈਆਂ ਨੇ ਤੇ ਉਹਨਾਂ ਦੇ ਨਾਲ ਉਹਨਾਂ ਦਾ ਲਵ ਐਂਗਲ ਹੈ ਜੋ ਵੀ ਦਿਖਾਇਆ ਜਾਂਦਾ। ਜ਼ਰੂਰਤ ਸੀਗੀ ਫਿਲਮ ਦੇ ਵਿੱਚ ਉਸ, ਕਹਿੰਦੇ ਕਿ ਮੈਂ ਤਾਂ ਇੱਦਾਂ ਦੇ ਰਿਵਿਊ ਸੁਣੇ ਜੀ ਕਿ ਲਵ ਐਂਗਲ ਨਾ ਵੀ ਹੁੰਦਾ ਤਾਂ ਵੀ ਫਿਲਮ ਚੱਲ ਪੈਣੀ ਸੀ।
ਬਿਲਕੁਲ ਪ੍ਰਭਾ, ਪਰ ਇਹਦੇ ਵਿੱਚ ਪਤਾ ਕੀ ਉਹਨਾਂ ਨੇ ਰੱਖਿਆ? ਇਹਦੇ ਵਿੱਚ ਇਹ ਰੱਖਿਆ ਵੀ ਉਹਨਾਂ ਨੇ ਜਿਹੜਾ ਨਾ ਕਿਸੇ ਇੱਕ ਲੜਕੀ ਨਾਲ ਉਹਦਾ ਲਵ ਐਂਗਲ ਨਹੀਂ ਰੱਖਿਆ।
ਨਹੀਂ ਰੱਖਿਆ।
ਤਿੰਨ ਲੜਕੀਆਂ ਨੇ ਇਹਦੇ ਵਿੱਚ। ਪਹਿਲਾਂ ਸ਼ੁਰੂ ਦੇ ਵਿੱਚ ਉਹਨਾਂ ਦੇ ਘਰ ਦੇ ਵਿੱਚ ਰਹਿ ਰਹੀ ਆ ਉਹ, ਜਦੋਂ ਘਰੋਂ ਨਿਕਲਦਾ ਤਾਂ ਫਿਰ ਅੱਗੋਂ ਫਿਰ ਇੱਕ ਹੋਰ ਕੁੜੀ ਟੱਕਰਦੀ ਹੈ ਜਿਹੜੀ ਕਿ ਕ੍ਰਿਸਚਨ ਹੈਗੀ ਹੈ, ਨਨ ਬਣਨ ਲਈ ਗਈ ਹੋਈ ਹੈ। ਫਿਰ ਉੱਥੋਂ ਨਿਕਲਦਾ ਤੇ ਫਿਰ ਇੱਕ ਹੋਰ ਕੁੜੀ ਮਿਲਦੀ ਹੈ। ਸੋ ਕਿਸੇ ਵੇਲੇ ਉਹ ਦੋਵੇਂ ਇਕੱਠੀਆਂ ਵੀ ਹੋ ਜਾਂਦੀਆਂ ਨੇ, ਲੇਕਿਨ ਇਹ ਨਹੀਂ ਪਤਾ ਲੱਗਦਾ ਵੀ ਪ੍ਰਭਾਸ ਕਿਹੜੀ ਕੁੜੀ ਨੂੰ ਜ਼ਿਆਦਾ ਪਿਆਰ ਕਰ ਰਿਹਾ ਤੇ ਕਿਹਨੂੰ ਉਹ ਠੱਗ ਰਿਹਾ। ਇਹ ਥੋੜ੍ਹਾ ਜਿਹਾ ਇਸ ਕਰਕੇ ਰੱਖਿਆ ਗਿਆ, ਮੈਨੂੰ ਲੱਗਦਾ ਜਿਹੜੇ ਡਾਇਰੈਕਟਰ ਨੇ ਮਰੂਥੀ ਸਾਹਿਬ, ਉਹਨਾਂ ਨੇ ਫਿਲਮ ਵੀ ਲਿਖੀ ਹੈ ਸਾਰੀ ਇਹ, ਉਹਨਾਂ ਦਾ ਇਹ ਧਿਆਨ ਸੀਗਾ ਵੀ ਇਹ ਪ੍ਰਭਾਸ ਨੂੰ ਕਿਸੇ ਮੁਹੱਬਤ ਦੇ ਵਿੱਚ ਨਾ ਫਸਾਇਆ ਜਾਏ, ਨਾ ਮੁਹੱਬਤ ਦੀ ਟ੍ਰਾਇੰਗਲ 'ਚ ਫਸਾਇਆ ਜਾਏ। ਇਸ ਕਰਕੇ ਨਾ ਫਸਾਇਆ ਜਾਏ ਵੀ ਲੋਕਾਂ ਦਾ ਧਿਆਨ ਜਿਹੜਾ ਹੈ ਕਹਾਣੀ ਵੱਲੋਂ ਪਾਸੇ ਚਲੇ ਜਾਏਗਾ। ਉਹਨਾਂ ਨੇ ਰੱਖਿਆ ਤਾਂ ਹੈ ਲੜਕੀਆਂ ਨੂੰ ਵੀ ਤਾਂ ਕਿ ਜਿਹੜੇ ਦਰਸ਼ਕ ਨੇ ਉਹ ਥੋੜ੍ਹਾ ਜਿਹਾ ਉਹਨਾਂ ਦਾ ਮਨ ਪਰਚਾਵਾ ਵੀ ਹੁੰਦਾ ਰਹੇ ਨਾਲ ਨਾਲ।
ਅੱਛਾ, ਪ੍ਰਭਾਸ ਦੀ ਜਿਵੇਂ ਕਿ ਮੈਂ ਗੱਲ ਕੀਤੀ, ਬਾਹੂਬਲੀ ਦੇਖੀ ਆ ਅਸੀਂ, ਬਾਹੂਬਲੀ 2 ਦੇਖੀ ਆ, ਜਿਹੋ ਜਿਹਾ ਉਸ ਦਾ ਕਿਰਦਾਰ ਰਿਹਾ ਆ, ਆਵਾਜ਼ ਜਿਹਨੇ ਉਹਦੀ ਡਬ ਕੀਤੀ ਆ, ਪ੍ਰੋਪਰ ਇੱਕ ਸ਼ਾਨਦਾਰ ਜਿਹੜਾ ਰੋਲ ਸੀਗਾ ਅੱਗੇ ਆਇਆ। ਇਸ ਫਿਲਮ ਵਿੱਚ ਕਿਰਦਾਰ ਕਿਵੇਂ ਦਾ ਲੱਗਾ ਉਹਦਾ? ਕਿਉਂਕਿ ਬਹੁਤ ਸਾਰੇ ਰਿਵਿਊ ਇਦਾਂ ਦੇ ਵੀ ਆ ਰਹੇ ਕਿ ਨਕਲੀ ਲੱਗ ਰਿਹਾ, VFX ਵੀ ਨਕਲੀ ਲੱਗ ਰਿਹਾ ਹੈ, ਕੁਝ ਖਾਸ ਨਹੀਂ ਲੱਗਾ ਦਰਸ਼ਕਾਂ ਨੂੰ।
ਦੇਖੋ, ਇਹ ਤਾਂ ਮੈਨੂੰ ਲੱਗਦਾ ਹੁੰਦਾ ਪਤਾ ਕੀ ਹੈ, ਜਦੋਂ ਆਮ ਦਰਸ਼ਕ ਫਿਲਮ ਵੇਖਦਾ ਨਾ, ਉਹ ਇਹਨਾਂ ਗੱਲਾਂ ਵੱਲ ਘੱਟ ਧਿਆਨ ਦਿੰਦਾ ਵੀ VFX use ਕੀਤਾ ਜਾਂ ਕੀ ਕੀਤਾ ਯੂਜ਼। ਉਹਦਾ ਧਿਆਨ ਹੁੰਦਾ ਵੀ ਸਟੋਰੀ ਕਿੰਨੀ ਸਪੀਡ ਨਾਲ ਚੱਲ ਰਹੀ ਹੈ ਔਰ ਇਹ 'ਚ ਕਿੰਨੀ ਕੁ ਉਤਸੁਕਤਾ ਭਰੀ ਹੋਈ ਹੈ ਵੀ ਅਸੀਂ ਅੱਗੋਂ ਅੱਗੋਂ ਕੀ ਹੋਣ ਵਾਲਾ, ਅਸੀਂ ਇਹ ਵੇਖਣ ਵਾਲੇ ਆ। ਕੁਝ ਲੋਕ ਜਿਹੜੇ ਆਪਣੇ ਆਪ ਨੂੰ ਸਿਆਣੇ ਦਰਸ਼ਕ ਸਮਝਦੇ ਨੇ, ਉਹ ਜ਼ਰੂਰ ਇਸ ਗੱਲ ਵੱਲ ਧਿਆਨ ਦਿੰਦੇ ਆ ਵੀ ਹੋ ਸਕਦਾ ਜੇ ਇਹ 'ਚ VFX ਦਾ ਯੂਜ਼ ਕੀਤਾ ਹੈ ਜੀ, ਇਹ ਫਲਾਣ ਜੀ। ਲੇਕਿਨ ਇਹਦੇ ਵਿੱਚ ਇਹ ਫਿਲਮ ਇਸ ਤੋਂ ਬਿਨਾਂ ਬਣ ਨਹੀਂ ਸਕਦੀ ਸੀ, ਕਿਉਂਕਿ ਜਦੋਂ ਤੁਸੀਂ ਪਿਸ਼ਾਚ ਜੇ, ਭੂਤ ਜੇ ਦਿਖਾਉਣੇ ਹੁੰਦੇ ਆ, ਤਾਂ ਫਿਰ ਤੁਹਾਨੂੰ ਬਹੁਤ ਕੁਝ ਯੂਜ਼ ਕਰਨਾ ਪੈਂਦਾ ਹੈ। ਮਤਲਬ ਇਹ ਆ ਵੀ ਤੁਸੀਂ ਕਿਸੇ ਬੰਦੇ ਨੂੰ ਡਰਾ ਵੀ ਰਹੇ ਹੋ ਔਰ ਕਿਸੇ ਬੰਦੇ ਨੂੰ ਮਤਲਬ ਭਾਜੜ ਵੀ ਪਾ ਰਹੇ ਹੋ। ਹੁਣ ਇਹਦੇ ਵਿੱਚ ਜਿਹੜਾ ਅਖੀਰ ਦੇ ਉੱਤੇ ਜਿਹੜਾ ਇੱਕ ਬੜਾ ਮਾਹਰ ਇਸ ਗੱਲ ਦਾ ਮੰਨਿਆ ਜਾਂਦਾ, ਜਿਹੜਾ ਵਿਗਿਆਨਕ ਹੈ, ਬੋਮਨ ਇਰਾਨੀ, ਉਹਨੂੰ ਬੁਲਾਇਆ ਜਾਂਦਾ।
ਬੋਮਨ ਇਰਾਨੀ।
ਹੁਣ ਬੋਮਨ ਇਰਾਨੀ ਜਿਹੜੀ ਗੱਲ ਕਹਿੰਦਾ ਨਾ, ਉਹ ਕਹਿੰਦਾ ਵੀ ਤੁਸੀਂ ਆਪਣੀ ਜਿਹੜੀ ਮਾਨਸਿਕ ਸਥਿਤੀ ਹੈ ਉਹਨੂੰ ਇੱਕ ਜਗ੍ਹਾ ਸਥਿਰ ਕਰ ਲਵੋ ਤੇ ਫਿਰ ਤੁਹਾਨੂੰ ਇਹੋ ਜਿਹੀਆਂ ਚੀਜ਼ਾਂ ਦਾ ਨਹੀਂ ਪਤਾ ਲੱਗੇਗਾ, ਤੁਹਾਨੂੰ ਕੁਝ ਨਹੀਂ ਕਹਿਣਗੀਆਂ। ਲੇਕਿਨ ਜਦੋਂ ਤੁਸੀਂ ਆਪਣੇ ਮਨ ਦੇ ਵਿੱਚ ਧਾਰਿਆ ਹੋਇਆ ਵੀ ਇਹ ਚੀਜ਼ ਸਾਨੂੰ ਨਜ਼ਰ ਆ ਰਹੀ ਹੈ, ਫਿਰ ਤੁਹਾਨੂੰ ਬਾਰ-ਬਾਰ ਨਜ਼ਰ ਆਏਗੀ।
ਬਿਲਕੁਲ, ਮੈਂ ਵੀ ਕਈ ਵੇਲੇ, ਚਲੋ ਮੈਂ ਥੋੜਾ ਨਾ ਟੌਪਿਕ ਤੋਂ ਆਪਣੇ ਤੋਂ ਹਟ ਕੇ, ਮੈਂ ਵੀ ਨਾ ਜਦੋਂ ਅਸਲ ਜ਼ਿੰਦਗੀ ਵਿੱਚ ਇਹਨਾਂ ਚੀਜ਼ਾਂ ਨੂੰ ਐਕਸਪੀਰੀਅੰਸ ਕਰਦੀ ਤੇ ਮੇਰਾ ਮੰਨਣਾ ਵੀ ਇਹੀ ਹੈ ਕਿ ਸੱਚਮੁੱਚ ਇਦਾਂ ਹੀ ਹੈ।
ਨਹੀਂ, ਸੱਚੀ ਮੁੱਚੀ ਦੇਖੋ, ਸੱਚੀ ਮੁੱਚੀ ਕੋਈ ਚੀਜ਼ ਨਹੀਂ ਹੁੰਦੀ। ਇਹ ਦੇਖੋ, ਉਹ ਜਿਹੜੀ ਉਹਨਾਂ ਨੇ ਦਿਖਾਈ ਹੈ।
ਨਹੀਂ, ਜਿਵੇਂ ਕਿ ਬੋਮਨ ਇਰਾਨੀ ਨੇ ਕਿਹਾ, ਜੇਕਰ ਅਸੀਂ ਆਪਣੇ ਮਨੋਵਿਗਿਆਨ ਤੇ ਕੰਟਰੋਲ ਰੱਖ ਲਈਏ, ਫਿਰ ਇਹ ਸਿਰਫ ਇੱਕ ਕਲਪਨਾਵਾਂ ਨੂੰ ਅਸੀਂ ਇਹਨਾਂ ਨੂੰ ਕਹਿ ਸਕਦੇ ਹਾਂ ਕਿ ਸਾਡੇ ਮਨ ਦੀ ਕਲਪਨਾ ਆ।
ਨਹੀਂ, ਮੇਰਾ ਮਤਲਬ ਉਹ ਕਹਿੰਦਾ ਵੀ ਤੁਸੀਂ ਜਿਹੜੀ ਤੁਹਾਡੇ ਇੱਕ ਦਿਮਾਗ ਦੇ ਵਿੱਚ ਚੀਜ਼ ਬੈਠੀ ਹੈ ਨਾ, ਤੁਸੀਂ ਉਹਨੂੰ ਕਿਸੇ ਢੰਗ ਨਾਲ ਬਾਹਰ ਕੱਢਣਾ ਚਾਹੁੰਦੇ ਹੋ, ਤਾਂ ਫਿਰ ਤੁਹਾਨੂੰ ਇਹ ਸੋਚਣਾ ਪਵੇਗਾ ਵੀ ਮੈਂ ਇਹ ਅਸਲੀਅਤ ਨਹੀਂ ਵੇਖ ਰਿਹਾ, ਲੇਕਿਨ ਮੈਂ ਅਸਲੀਅਤ ਜੋ ਮਤਲਬ ਹੋਣੀ ਚਾਹੀਦੀ ਹੈ, ਮੈਂ ਉਹਦੇ ਵਾਲੇ ਪਾਸੇ ਜਾਵਾਂ, ਤੇ ਫਿਰ ਤੁਹਾਨੂੰ ਇਹ ਭੂਤ ਕੁਝ ਨਹੀਂ ਕਹਿੰਦੇ।
ਕੁਛ ਨਹੀਂ ਕਹਿੰਦੇ।
ਲੇਕਿਨ ਜਦੋਂ ਤੁਸੀਂ ਇੱਕ ਜਾਨਵਰ ਨੂੰ, ਬਿੱਲੀ ਨੂੰ ਵੇਖ ਲਓਗੇ, ਕੁੱਤੇ ਨੂੰ ਵੇਖ ਲਓਗੇ, ਤਾਂ ਤੁਹਾਨੂੰ ਲੱਗੇਗਾ ਇਹ 'ਚ ਵੀ ਭੂਤ ਆ ਗਿਆ।
ਇਹਦੇ 'ਚ ਵੀ ਭੂਤ ਆ ਗਿਆ।
ਸੋ ਇਦਾਂ ਦੀਆਂ ਚੀਜ਼ਾਂ ਉਹਨੇ ਦੱਸਣ ਦੀ ਕੋਸ਼ਿਸ਼ ਕੀਤੀ ਆ, ਪਰ ਮੈਨੂੰ ਇਹ ਕਈ ਵਾਰੀ ਲੱਗਦਾ ਹੁੰਦਾ ਵੀ ਇਹ ਜਦੋਂ ਕੋਈ ਫੈਮਿਲੀ ਫਿਲਮ ਦੇਖਣ ਜਾਂਦੀ ਹੈ ਨਾ ਇਹੋ ਜਿਹੀ, ਕਿ ਉਹ 'ਚ ਬੱਚੇ ਵੀ ਹੁੰਦੇ ਆ, ਔਰਤਾਂ ਵੀ ਹੁੰਦੀਆਂ ਨੇ, ਉਹਨਾਂ ਨੂੰ ਇਹ ਫਿਲਮ ਜਿਹੜੀ ਹੈ ਇਹ ਪਸੰਦ ਆ ਸਕਦੀ ਹੈ। ਔਰ ਤੁਹਾਨੂੰ ਮੈਂ ਦੱਸਾਂ, ਇੱਕ ਦਰਸ਼ਕ ਵਰਗ ਵੀ ਇਹੋ ਜਿਹਾ ਹੈਗਾ ਸਾਡੇ ਕੋਲ ਜਿਹੜਾ ਇਹੋ ਜਿਹੀਆਂ ਫਿਲਮਾਂ ਨੂੰ ਲਾਈਕ ਕਰਦਾ ਹੈ।
ਲਾਈਕ ਕਰਦੇ ਆ ਜੀ।
ਕਿਉਂਕਿ ਜੇ ਆਪਾਂ ਸ਼ੁਰੂ ਤੋਂ ਦੇਖੀਏ, ਜਿਹੜੀਆਂ ਸਾਡੇ ਬਾਲੀਵੁੱਡ 'ਚ ਫਿਲਮਾਂ ਬਣਦੀਆਂ ਰਹੀਆਂ ਨੇ ਨਾ, ਜਿਹਨੂੰ ਰਾਮਸੇ ਬ੍ਰਦਰਜ਼ ਦੀਆਂ ਫਿਲਮਾਂ ਕਹਿੰਦੇ ਹੁੰਦੇ ਸੀਗੇ, ਜਾਂ ਇੱਕ ਦੋ ਫਿਲਮਾਂ ਹੋਰ ਆਈਆਂ ਸੀ, ਵੋ ਕੌਣ ਥੀ, ਜਾਂ ਇਦਾਂ ਦੀਆਂ ਫਿਲਮਾਂ ਆਈਆਂ ਸੀ ਪਹਿਲਾਂ।
ਜੀ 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 ਜੇਕਰ ਉਹਦੀ ਭੂਲ ਭੁਲਈਆ ਦੀ ਵੀ ਗੱਲ ਕੀਤੀ ਜਾਵੇ, ਉਦਾਂ ਦੀਆਂ ਫਿਲਮਾਂ ਦੇਖਣ ਦੇ
ਭੂਲ ਭੁਲਈਆ ਤੇ ਚਲੋ ਹੁਣ ਦੇ ਆ ਗਈ ਨਾ, ਭੂਲ ਭੁਲਈਆ ਤਾਂ ਹੁਣ ਆਪਾਂ ਯੂਜ਼ ਕਰ ਸਕਦੇ ਹਾਂ, ਉਹ ਜਿਹੜੀਆਂ ਸੀ ਨਾ, ਉੱਥੇ ਸਾਡੀਆਂ ਫਿਲਮਾਂ ਜਿਹੜੀਆਂ ਸੀ ਨਾ, ਉਹੀ ਸ਼ੂਟ ਕਰ ਸਕਦੇ ਸੀ ਜੋ ਸਾਡੇ ਕੈਮਰੇ ਦੇ ਵਿੱਚ ਕਰ ਸਕਦੀਆਂ ਹੁੰਦੀਆਂ ਸੀ।
ਤੁਸੀਂ ਪਹਿਲਾਂ ਦੀਆਂ ਫਿਲਮਾਂ ਦੀ ਗੱਲ ਕਰਦੇ, ਵੋ ਕੌਣ ਥੀ। ਜੀ ਜੀ ਬਹੁਤ ਕੁਝ AI ਦਾ ਜ਼ਮਾਨਾ ਹੈ, ਕੁਝ ਵੀ ਹੋ ਸਕਦਾ, ਕੁਝ।
ਲੇਕਿਨ ਹੁਣ ਤਾਂ ਬੜਾ ਕੁਝ ਬਾਹਰੋਂ ਅਸੀਂ ਕਰ ਸਕਦੇ ਹਾਂ, ਠੀਕ ਨਹੀਂ? ਸੋ ਇਹ ਫਿਲਮ ਜਿਹੜੀ ਹੈ, ਮੈਨੂੰ ਲੱਗਦਾ ਹੈ ਵੀ ਇਹ ਸਾਡੇ ਕੁਝ ਦਰਸ਼ਕਾਂ ਨੂੰ ਪਸੰਦ ਆ ਜਾਂਦੀ ਹੈ, ਆ ਸਕਦੀ ਹੈ। ਪਰ ਜਿੱਦਾਂ ਆਮ ਤੌਰ ਦੇ ਉੱਤੇ ਸਾਡੇ ਕੁਝ ਯੂਟਿਊਬਰ ਦੋਸਤ ਨੇ, ਉਹਨਾਂ ਨੇ ਸਾਨੂੰ ਡਰਾਇਆ ਹੋਇਆ ਸੀਗਾ ਵੀ ਧੁਰੰਧਰ ਜਿਹੜੀ ਹੈ, ਧੁਰੰਧਰ ਇਸ ਤੋਂ ਬਾਅਦ ਧੁਰੰਧਰ ਲੋਕਾਂ ਨੇ ਵੇਖਣੀ ਨਹੀਂ, RajaSaab ਵੇਖੀ ਜਾਊਗੀ।
ਦੇਖੋ, ਕਿਆਸ ਤਾਂ ਇਹੀ ਲਗਾ ਰਹੇ ਸੀ ਕਿਉਂਕਿ ਮੂਵੀ 'ਚ ਪ੍ਰਭਾਸ ਲੀਡ ਰੋਲ ਕਰ ਰਹੇ ਨੇ ਤੇ ਉਹਨਾਂ ਤੋਂ ਇਹੀ ਉਮੀਦਾਂ ਜਤਾਈਆਂ ਜਾ ਰਹੀਆਂ ਸੀ। ਬਾਕੀ ਤੁਸੀਂ ਦੇਖ ਕੇ ਆਏ ਹੋ, ਦਰਸ਼ਕਾਂ ਦੇ ਆਪਣੇ ਆਪਣੇ ਵਿਊ ਹੋ ਸਕਦੇ। ਤੁਸੀਂ ਦੱਸੋ ਆਪਣਾ ਵਿਊ, ਤੁਹਾਨੂੰ ਲੌਜਿਕ ਲੱਭਾ ਮੂਵੀ 'ਚ?
ਨਹੀਂ, ਲੌਜਿਕ ਤਾਂ ਦੇਖੋ ਫਿਲਮ ਦੇ ਵਿੱਚ ਜੇ ਤੁਸੀਂ ਲੱਭਣ ਜਾਓਗੇ ਤਾਂ ਫਿਰ ਤੁਹਾਨੂੰ ਨਹੀਂ ਲੱਭੇਗਾ।
ਨਹੀਂ ਲੱਭੇਗਾ।
ਨਹੀਂ ਲੱਭੇਗਾ।
ਨਹੀਂ ਲੱਭੇਗਾ।
ਲੇਕਿਨ ਇਹ ਹੈ ਵੀ ਉਹਨੇ ਇੱਕ ਕਹਾਣੀ ਨੂੰ ਪੇਸ਼ ਕਰਨ ਦਾ ਢੰਗ ਲੱਭਿਆ ਵੀ ਇਦਾਂ ਦੇ ਭੂਤਾਂ ਪ੍ਰੇਤਾਂ ਦੀ ਸਟੋਰੀ ਵਿੱਚ ਘੁਮਾ ਕੇ ਤੇ ਅਖੀਰ ਦੇ ਉੱਤੇ ਉਹ ਸਾਰੇ ਭੇਤ ਖੋਲ੍ਹਦਾ।
ਖੋਲ੍ਹਦੇ ਨੇ।
ਸੋ ਇਸ ਕਰਕੇ ਇਹ ਸਾਨੂੰ ਫਿਲਮ ਜਿਹੜੀ ਹੈ ਨਾ, ਇਹ ਉਤਸੁਕਤਾ ਉਹਨਾਂ ਦਰਸ਼ਕਾਂ ਵਿੱਚ ਬਣੀ ਰਹਿ ਸਕਦੀ ਹੈ ਜਿਹੜੇ ਇਹੋ ਜਿਹੀਆਂ ਭੂਤਾਂ ਦੀਆਂ ਕਹਾਣੀਆਂ ਦੇ ਤਹਿ ਤੱਕ ਜਾਣਾ ਚਾਹੁੰਦੇ ਆ। ਲੇਕਿਨ ਕਈ ਜਿਹੜੇ ਬਹੁਤ ਘੱਟ ਦਿਲ ਵਾਲੇ ਨੇ ਜਾਂ ਜਿਹੜੇ ਕਹਿੰਦੇ ਨੇ ਯਾਰ ਕੀ ਦਿਖਾਇਆ ਜਾ ਰਿਹਾ, ਉਹ ਉੱਠ ਕੇ ਵੀ
ਸੱਚੀ ਹਾਰਰ ਮਹਿਸੂਸ ਹੁੰਦਾ ਡਰ ਉੱਥੇ ਜਦੋਂ ਥੀਏਟਰ 'ਚ ਅਸੀਂ ਬੈਠਦੇ ਹਾਂ ਦਰਸ਼ਕਾਂ ਨੂੰ?
ਨਹੀਂ, ਹਾਂ, ਦਰਸ਼ਕਾਂ ਨੂੰ ਥੋੜ੍ਹਾ ਬਹੁਤ ਮਹਿਸੂਸ ਹੁੰਦਾ, ਪਰ ਮੈਨੂੰ ਲੱਗਦਾ ਵੀ ਬਹੁਤੀ ਵਾਰੀ ਦਰਸ਼ਕ ਇਹੋ ਜਿਹੀਆਂ ਫਿਲਮਾਂ 'ਚ ਜਿਹੜੇ ਨਹੀਂ ਪਸੰਦ ਕਰਦੇ ਨਾ, ਉਹ ਉੱਠ ਕੇ ਬਾਹਰ ਆ ਜਾਂਦੇ ਆ, ਕਿਉਂਕਿ ਉਹਨਾਂ ਨੂੰ ਲੱਗਦਾ ਵੀ ਇਹ ਤਾਂ ਕੋਈ ਗੱਲ ਹੈ ਹੀ ਨਹੀਂ ਗੀ, ਇਹ ਪਤਾ ਨਹੀਂ ਕੀ ਦਿਖਾਇਆ ਜਾ ਰਿਹਾ।
ਜੀ। ਜੀ।
ਸੋ ਮੈਨੂੰ ਲੱਗਦਾ ਹੈ ਵੀ ਇਸ ਨੂੰ ਕੁਝ ਦਰਸ਼ਕ ਜਿਹੜੇ ਕਿ ਕੁਝ ਵਰਗ ਹੈਗਾ, ਉਹ ਦਰਸ਼ਕ ਜਿਹਨੂੰ ਪਸੰਦ ਕਰ ਸਕਦੇ ਨੇ।
ਅੱਛਾ, ਮੂਵੀ ਦਾ ਟ੍ਰੇਲਰ ਜਦੋਂ ਦੇਖਦੇ ਆ, ਮੂਵੀ ਟ੍ਰੇਲਰ 'ਚ ਬਹੁਤ ਕੁਝ ਦਿਖਾਇਆ ਗਿਆ ਤੇ ਇੱਕ ਲਾਸਟ ਵਿੱਚ ਸੀਨ ਆਉਂਦਾ ਹੈ ਕਿ ਜਿਹੜਾ ਪ੍ਰਭਾਸ ਹੈ ਉਹ ਜੋਕਰ ਦੀ ਲੁੱਕ ਵਿੱਚ ਆਉਂਦਾ ਹੈ। ਚਲੋ ਉਹ ਤੁਸੀਂ ਮੈਨੂੰ ਆਫ ਸਕਰੀਨ ਦੱਸ ਹੀ ਦਿੱਤਾ ਕਿ ਉਹ ਇੱਕ ਤਰ੍ਹਾਂ ਦਾ ਟਵਿਸਟ ਹੈ ਜਿਹੜਾ ਕਿ ਦੇਖਣ ਦੇਖਣ ਤੇ ਹੀ ਪਤਾ ਲੱਗੇਗਾ।
ਦੇਖਣ
ਪਰ ਉਸ ਲੁੱਕ ਨੂੰ ਲੈ ਕੇ ਨਾ ਜਿਹੜੇ ਪ੍ਰਭਾਸ ਦੇ ਜਿਹਨੂੰ ਕਹਿੰਦੇ ਕੱਟੜ ਫੈਨ ਸੀ, ਉਹਨਾਂ ਨੇ ਬੜਾ ਵਿਰੋਧ ਜਤਾਇਆ ਕਿ ਹੁਣ ਜੋਕਰ ਦਾ ਇਹ ਰੋਲ ਕਿੱਦਾਂ, ਮਤਲਬ ਕਿੱਦਾਂ ਉਹਨੂੰ ਤੁਸੀਂ ਦੇਖਦੇ ਹੋ?
ਦੇਖੋ, ਮੈਨੂੰ ਇਹ ਲੱਗਦਾ ਵੀ ਪ੍ਰਭਾਸ ਇੱਕ ਐਕਟਰ ਹੈ। ਜਿਹੜੇ ਐਕਟਰ ਨੇ ਨਾ, ਉਹਨਾਂ ਨੂੰ ਜਦੋਂ ਆਪਾਂ ਕਿਸੇ ਰੋਲ ਦੇ ਵਿੱਚ ਲੈ ਕੇ ਜਾਂਦੇ ਹਾਂ ਤਾਂ ਉਹਨੂੰ ਜੋ ਡਾਇਰੈਕਟਰ ਨੇ, ਜੋ ਰਾਈਟਰ ਨੇ ਕਿਹਾ, ਉਹ ਉਹਨੂੰ ਕਰਨਾ ਪੈਂਦਾ।
ਜੀ। ਜੀ।
ਇਹਦੇ ਵਿੱਚ ਪ੍ਰਭਾਸ ਦਾ ਕੋਈ ਦੋਸ਼ ਨਹੀਂ।
ਹੂੰ।
ਪ੍ਰਭਾਸ ਨੂੰ ਜਿਹੋ ਜਿਹੀ ਸਕ੍ਰਿਪਟ ਮਿਲੀ ਹੈ, ਉਹਨੇ ਉਸ ਸਕ੍ਰਿਪਟ ਦੇ ਉੱਤੇ ਕੰਮ ਕਰਨਾ ਚਾਹਿਆ। ਅਤੇ ਮੈਨੂੰ ਲੱਗਦਾ ਵੀ ਪ੍ਰਭਾਸ ਕਿਤੇ ਕਿਤੇ ਮੈਨੂੰ ਇਸ ਕਰਕੇ ਵੀਕ ਲੱਗਦਾ ਹੈ ਵੀ ਜਦੋਂ ਸਕ੍ਰਿਪਟ ਵੀਕ ਹੁੰਦੀ ਹੈ, ਜਦੋਂ ਤੁਹਾਡੀ ਗੱਲ ਕਹਿਣ ਨੂੰ ਨਹੀਂ ਹੁੰਦੀ, ਤਾਂ ਉੱਥੇ ਤੁਹਾਨੂੰ ਐਕਟਰ ਵੀ ਵੀਕ ਲੱਗੇਗਾ।
ਹੂੰ। ਹੂੰ। ਵੀਕ ਲੱਗੇਗਾ।
ਪਰ ਜਿੱਥੇ ਤੁਸੀਂ ਉਹਨੂੰ ਸਟਰੋਂਗ ਬਣਾ ਕੇ ਪੇਸ਼ ਕੀਤਾ, ਜਿੱਥੇ ਉਹ ਗੱਲ ਕਰਦਾ ਅੱਛੀ, ਉੱਥੇ ਉਹ ਅੱਛਾ ਲੱਗਦਾ।
ਹੂੰ। ਹੂੰ।
ਸੋ ਇਹਦੇ ਵਿੱਚ ਨਾ ਪ੍ਰਭਾਸ ਦੀ ਐਕਟਿੰਗ ਬਾਰੇ ਮੈਂ ਨਹੀਂ ਕੁਛ ਵੀ ਕਹਿ ਸਕਦਾ, ਕਿਉਂਕਿ ਐਕਟਰ ਵਧੀਆ, ਐਕਟਰ ਵਧੀਆ, ਪਰ ਹੈਂਡਲ ਕਰਨਾ ਹੁੰਦਾ ਉਹਨੇ ਡਾਇਰੈਕਟਰ ਨੇ ਉਹਨੂੰ, ਅਤੇ ਉਸ ਡਾਇਰੈਕਟਰ ਨੇ ਜਿੰਨਾ ਕੁ ਉਹਨੂੰ ਹੈਂਡਲ ਕੀਤਾ, ਉਸ ਹਿਸਾਬ ਨਾਲ ਪ੍ਰਭਾਸ ਨੇ ਅੱਛਾ ਰੋਲ ਕੀਤਾ।
ਡਾਇਰੈਕਸ਼ਨ ਕਿਵੇਂ ਦੀ ਹੈ ਫਿਲਮ ਦੀ? ਹੂੰ। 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 ਫੈਮਿਲੀ ਨਾਲ ਦੇਖਣ ਵਾਲੀ ਹੈਗੀ ਮੂਵੀ?
ਫੈਮਿਲੀ ਨਾਲ ਦੇਖਣ ਵਾਲੀ ਹੈਗੀ ਆ, ਕਿਉਂਕਿ ਬੱਚੇ ਜਿਹੜੇ ਇਸ ਫਿਲਮ ਨੂੰ ਬਹੁਤ ਲਾਈਕ ਕਰ ਸਕਦੇ ਆ, ਕਿਉਂਕਿ ਬੱਚੇ ਇੱਦਾਂ ਦੀ ਜਿੱਦਾਂ VFX ਬਹੁਤ ਜ਼ਿਆਦਾ ਯੂਜ਼ ਕੀਤੀ ਗਈ ਆ।
ਲਾਈਕ ਕਰ ਸਕਦੇ। ਜੀ।
ਆਹ ਬੰਦਾ ਤੁਹਾਡੇ ਸਾਹਮਣੇ ਆ, ਇਹ ਉੱਡ ਗਿਆ, ਇਹ ਬਿੱਲੀ ਬਣ ਗਿਆ, ਇਹ ਕੁੱਤਾ ਬਣ ਗਿਆ, ਇਹ ਉੱਤੇ ਲਾਈਟ 'ਤੇ ਚੜ੍ਹ ਗਿਆ, ਇਹ ਕੰਧ 'ਤੇ ਚੜ੍ਹ ਗਿਆ, ਜਾਂ ਇੱਕ ਦਰਵਾਜ਼ਾ ਆ, ਦਰਵਾਜ਼ਾ ਖੁੱਲ੍ਹਦਾ ਅਤੇ ਉੱਥੇ ਲਾਸ਼ਾਂ ਦੇ ਢੇਰ ਲੱਗੇ ਹੋਏ ਆ।
ਜੀ। ਬੱਚਾ। ਹੂੰ। ਹੂੰ।
ਸੋ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਨਾ, ਕਈ ਵਾਰੀ ਉਹ ਬੱਚਿਆਂ ਨੂੰ ਥ੍ਰਿਲ ਕਰਦੀਆਂ ਨੇ।
ਅੱਛਾ, ਮੂਵੀ 'ਚ ਗਾਣੇ ਕਿੰਨੇ ਨੇ?
ਗਾਣੇ ਤਿੰਨ ਚਾਰ ਹੈਗੇ ਆ, ਇੱਕ ਦਾ ਹਾਂ, ਪਰ ਨਹੀਂ, ਉਹ ਚਾਹੀਦੇ ਨਹੀਂ ਸੀਗੇ।
ਹੈਗੇ ਆ, ਲੋੜ ਦੇ ਅਕੋਰਡਿੰਗਲੀ ਹੈਗੇ ਆ। ਚਾਹੀਦੇ ਸੀ ਗਾਣੇ?
ਉਹਨੇ ਪੂਰੇ ਗਾਣੇ ਦਿੱਤੇ ਵੀ ਨਹੀਂ, ਉਹਨੇ ਇੱਕ ਇੱਕ ਅੰਤਰਾ, ਦੋ ਦੋ ਅੰਤਰੇ ਨਾਲ ਗਾਣਾ ਖਤਮ ਕਰ ਦਿੱਤਾ।
ਅੱਛਾ ਬੇਦੀ ਸਰ, ਇਹ 3 ਘੰਟੇ 10 ਮਿੰਟ ਦੀ ਫਿਲਮ ਹੈ ਤੇ ਬਣਾ ਕੇ ਰੱਖਦੀ ਹੈ ਆਡੀਅੰਸ, ਬੰਨ੍ਹ ਕੇ ਰੱਖਦੀ ਹੈ?
ਮੈਨੂੰ ਤਾਂ ਨਹੀਂ ਬੰਨ੍ਹ ਕੇ ਰੱਖ ਸਕੀ ਇੰਨੀ ਦੇਰ।
<laughs> ਤੁਸੀਂ ਉੱਠ ਕੇ ਆ ਗਏ ਹੋਣੇ।
ਇੰਨੀ ਦੇਰ ਨਹੀਂ ਬੰਨ੍ਹ ਕੇ ਰੱਖ ਸਕੀ। ਮੈਨੂੰ ਲੱਗਿਆ ਸੀਗਾ ਵੀ ਪ੍ਰਭਾਸ ਵਰਗਾ ਐਕਟਰ ਹੈ, ਦੋ ਤਿੰਨ ਉਹਨਾਂ ਹੀਰੋਇਨਾਂ ਨੇ, ਬੋਮਨ ਇਰਾਨੀ ਵਰਗਾ ਹੈਗਾ, ਸੰਜੇ ਦੱਤ ਹੈਗਾ। ਸੰਜੇ ਦੱਤ, ਮੈਨੂੰ ਲੱਗਿਆ ਵੀ ਸੰਜੇ ਦੱਤ ਨੂੰ ਵੀ ਇਹਨਾਂ ਨੇ ਇਸ ਫਿਲਮ ਦੇ ਵਿੱਚ ਜਿੱਦਾਂ ਵੇਸਟ ਕੀਤਾ ਗਿਆ, ਦਿਖਾਇਆ ਗਿਆ। ਹੁਣ ਆਪਾਂ ਧੁਰੰਧਰ ਦੀ ਗੱਲ ਕਰੀਏ, ਧੁਰੰਧਰ ਜਿਸ ਤਰ੍ਹਾਂ ਮਰਜ਼ੀ ਸੀਗਾ, ਲੇਕਿਨ ਉਹਦੇ ਵਿੱਚੋਂ ਅਕਸ਼ੇ ਖੰਨਾ ਜਿਹੜਾ ਹੈ,
ਹਰ ਇੱਕ ਉਹਦੇ ਮੈਂ ਕਹਿੰਦੀ ਐਕਟਰ ਨੇ ਇਸ ਟਾਈਮ ਵਾਹ ਵਾਹੀ ਖੱਟੀ ਹੈ। ਅਕਸ਼ੇ ਖੰਨਾ ਦੀ ਕਿੰਨੀ ਵਾਹ ਵਾਹੀ ਹੋ ਰਹੀ ਹੈ।
ਉਹੀ ਨਾ, ਮੈਂ ਕਿਹਾ ਅਕਸ਼ੇ ਖੰਨਾ ਨੇ ਉਸ ਫਿਲਮ 'ਚ ਕੋਈ ਬਾਹਾਂ ਉਲਾਰ ਕੇ ਡਾਇਲੋਗ ਨਹੀਂ ਬੋਲੇ, ਕੁਛ ਨਹੀਂ, ਉਹ ਆਪਣੇ ਚਿਹਰੇ ਦੇ ਹਾਵ ਭਾਵ ਦੇ ਨਾਲ ਹੀ ਦਰਸ਼ਕਾਂ ਨੂੰ ਬੰਨ੍ਹ ਸੋ ਮੇਰਾ ਮਤਲਬ ਆ ਵੀ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਨਾ, ਇਹ ਕਦੀ ਕਦੀ ਬਣਦੀਆਂ ਨੇ।
ਦਰਸ਼ਕਾਂ ਨੂੰ ਮੋਹ ਗਏ ਨੇ।
ਸੋ ਇਹ ਫਿਲਮ ਜਿਹੜੀ ਹੈ, ਮੈਨੂੰ ਸਾਊਥ ਦੀਆਂ ਫਿਲਮਾਂ ਵਿੱਚੋਂ ਥੋੜ੍ਹੀ ਜਿਹੀ ਕਮਜ਼ੋਰ ਫਿਲਮ
ਕਮਜ਼ੋਰ ਮੂਵੀ ਲੱਗੀ ਹੈ। ਅੱਛਾ, ਜਦੋਂ ਕਹਿੰਦੇ ਆ ਕਿ ਪ੍ਰਭਾਸ ਵਰਗੇ ਐਕਟਰ ਹੋਣ ਤੇ ਉਮੀਦਾਂ ਵੱਧ ਜਾਂਦੀਆਂ ਹੁੰਦੀਆਂ ਆ, ਤੇ ਇਹ ਵੀ ਕਿਆਸ ਲਗਾਏ ਜਾ ਰਹੇ ਸੀ ਕਿ ਉਹ ਧੁਰੰਧਰ ਨੂੰ ਉਹ ਦਵੇਗੀ, ਟੱਕਰ ਦੇਵੇਗੀ। 350 ਕਰੋੜ ਤੋਂ ਜ਼ਿਆਦਾ ਦੇ ਬਜਟ ਦੀ ਇਹ ਫਿਲਮ ਕਮਾਈ ਕਰ ਪਾਵੇਗੀ?
ਨਹੀਂ ਕਰ ਪਾਵੇਗੀ। ਤੁਸੀਂ 350 ਕਿਹਾ, ਮੈਂ ਇਹਦਾ 450, 500 ਕਰੋੜ ਰੁਪਏ ਦਾ ਬਜਟ ਦੇਖਿਆ, 450 ਆ। ਔਰ ਇਹ ਨਹੀਂ ਇੰਨਾ ਕੰਮ ਨਹੀਂ ਕਰ ਸਕੇਗੀ, ਇੰਨਾ ਨਹੀਂ ਕਰ ਸਕੇਗੀ, ਕਿਉਂਕਿ ਫਿਲਮ ਤੇ ਬਹੁਤ ਪੈਸਾ ਲਾਇਆ ਗਿਆ।
ਬਹੁਤ ਪੈਸਾ ਲੱਗਾ।
ਤੇ ਦੂਸਰੇ ਪਾਸੇ ਧੁਰੰਧਰ ਜਿਹੜਾ ਹੈ, ਇਸ ਵੇਲੇ ਉਹ 900 ਕਰੋੜ ਤੱਕ ਪਹੁੰਚਣ ਲੱਗੀ ਹੈ ਫਿਲਮ ਉਹ।
ਜੀ ਜੀ
ਔਰ ਉਹ ਹਰ ਹਫਤੇ ਹੀ ਕਰੋੜਾਂ ਰੁਪਏ ਉਹ ਕਮਾਉਂਦੀ ਹੈ। ਸੋ ਮੈਨੂੰ ਨਹੀਂ ਲੱਗਦਾ ਵੀ ਇਹ ਜਿਹੜੀ ਪ੍ਰਭਾਸ ਦੀ ਇਹ ਫਿਲਮ ਹੈ, ਇਹ ਜਿਹੜੀ ਹੈ ਇੰਨਾ ਕੁਝ ਕਰ ਸਕੇਗੀ। ਸੋ ਉਹਦੇ ਮੁਕਾਬਲੇ ਉੱਤੇ ਆਪਾਂ ਦੇਖੀਏ ਤਾਂ ਇਹ ਫਿਲਮ ਕਮਜ਼ੋਰ ਫਿਲਮ ਹੈ।
ਕਮਜ਼ੋਰ ਫਿਲਮ ਆ। ਅੱਛਾ, ਚਲੋ ਹੁਣ ਜਾਣ ਦਾ ਵਕਤ ਹੋ ਗਿਆ। ਉਸ ਤੋਂ ਪਹਿਲਾਂ ਅਸੀਂ ਮੂਵੀ ਨੂੰ ਰਿਵਿਊ ਕਰਦੇ ਹੁੰਦੇ ਆ, ਰਿਵਿਊ ਕਰ ਲਿਆ ਤੇ ਹੁਣ ਮੂਵੀ ਨੂੰ ਸਟਾਰ ਦੇਣ ਦੀ ਵਾਰੀ ਆ। ਆਊਟ ਆਫ 5 ਤੁਸੀਂ ਇਸ ਮੂਵੀ ਨੂੰ
ਮੈਂ ਇਹਨੂੰ 2 ਸਟਾਰ ਦੂੰਗਾ।
2 ਸਟਾਰ ਦੇ। ਪਤਾ ਨਹੀਂ, ਮੈਂ ਤਾਂ ਕਈ ਵੇਲੇ ਇਹ ਸੋਚਦੀ ਹੁੰਦੀ ਕਿ ਉਹ ਕਿਹੜੀ ਮੂਵੀ ਆਊਗੀ ਜਿਹਦੇ ਵਿੱਚ ਸਰ ਕਿਸੇ ਨੇ 5 ਵਿੱਚੋਂ 4 ਜਾਂ 5 ਵਿੱਚੋਂ 5 ਨੰਬਰ। ਉਹ ਵੀ ਦਵਾਂਗੇ। ਠੀਕ ਹੈ ਸਰ, ਤੁਸੀਂ ਸਾਡੇ ਸਟੂਡੀਓ 'ਚ ਆਏ, ਦਰਸ਼ਕਾਂ ਨੂੰ ਮੂਵੀ ਬਾਰੇ ਰਿਵਿਊ ਦਿੱਤੇ, ਉਹਦੇ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਤੁਹਾਡਾ ਵੀ।
ਤੇ ਦਰਸ਼ਕੋ, ਜੇਕਰ ਤੁਸੀਂ ਵੀ ਹਾਰਰ ਕਾਮੇਡੀ ਮੂਵੀਜ਼ ਨੂੰ ਦੇਖਣ ਦੇ ਸ਼ੌਕੀਨ ਹੋ ਤਾਂ ਇਹ ਫਿਲਮ ਤੁਸੀਂ ਜਾ ਕੇ ਜ਼ਰੂਰ ਆਪਣੀ ਫੈਮਿਲੀ, ਬੱਚਿਆਂ ਦੇ ਨਾਲ ਦੇਖੋ, ਕਿਉਂਕਿ ਫੈਮਿਲੀ, ਜਿਵੇਂ ਕਿ ਸਰ ਨੇ ਦੱਸਿਆ ਕਿ ਫੈਮਿਲੀ ਮੂਵੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਉਸ ਤੋਂ ਬਾਅਦ ਜੋ ਵੀ ਤੁਹਾਡੀ ਪ੍ਰਤੀਕਿਰਿਆ ਹੈ, ਜੋ ਵੀ ਤੁਹਾਡੀ ਰਾਏ ਹੈ ਇਸ ਫਿਲਮ ਦੇ ਬਾਰੇ, ਉਹ ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਆ ਕਰੋ। ਤੇ ਅੱਜ ਦੇ ਫਿਲਮੀ ਗੱਲਾਂ ਦੇ ਵਿੱਚ ਖਾਸ ਐਪੀਸੋਡ ਵਿੱਚ ਇੰਨਾ ਹੀ, ਤੇ ਅਗਲੇ ਹਫਤੇ ਫਿਰ ਮਿਲਾਂਗੇ ਨਵੀਆਂ ਫਿਲਮਾਂ, ਨਵੇਂ ਰਿਵਿਊਜ਼ ਅਤੇ ਮਨੋਰੰਜਨ ਦੇ ਨਾਲ ਭਰਪੂਰ ਹੋਰ ਗੱਲਾਂ ਦੇ ਨਾਲ। ਤਦ ਤੱਕ ਲਈ ਤੁਸੀਂ ਬਣੇ ਰਹੋ RPD 24 ਦੇ ਨਾਲ, ਤੇ ਇਸ ਦੇ ਨਾਲ ਹੁਣ ਮੈਨੂੰ ਦਿਓ ਇਜਾਜ਼ਤ। ਧੰਨਵਾਦ।